ਅੱਛਾ, ਇਹ ਕੀ ਹੁੰਦਾ? ਹੱਥ ਦੋਨਾਂ ਚਮਚਿਆਂ ਨਾਲ ਖਾਂਦਾ।
ਤੇ ਬਚਪਨ ਸਭ ਤੋਂ ਵਧੀਆ।
ਲੰਗਰ ਉਹਨਾਂ ਲਈ ਆਇਆ ਹੈ। ਛਕਣਾ ਕਹਿੰਦੇ ਚੌਲ, ਮੈਂ ਕਿਹਾ ਚੌਲ ਹੈਗੇ, ਮੈਂ ਕਿਹਾ ਹੈਗੇ ਆ। ਦੱਸਿਆ ਤੈਨੂੰ ਕੋਲ।
ਬ੍ਰਹਮ ਭਉ ਕਾਟ ਕੀਏ ਦੇਹ ਕੇਵਲ, ਜਬ ਤੇ ਹਉਮੈ ਮਾਰੀ। ਜਨਮ ਮਰਨ ਕੋ ਦੂਖ ਕੋ ਸਹਸਾ, ਸਭ ਸੰਗਤ ਗਏ ਸਾਰੀ। ਕਾਰ ਕਰੋ ਗੁਰ ਸੇਵਾ, ਵਾਰੀ ਜਾਉ ਲੱਖ ਦਰੀਆ। ਜੇ ਪ੍ਰਸਾਦ ਇਹ ਭਉਜਲ ਤਰਿਆ ਜਨ, ਨਾਨਕ ਪ੍ਰਿਅਤਮ ਜੀਆ।
ਵਿਚਾਰ। ਕਰਮੀ ਆਵੇ ਕਪੜਾ, ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨਾ ਜਾਇ ਕੀਤਾ ਨਾ ਹੋਇ, ਆਪੇ ਆਪ ਨਿਰੰਜਨ ਸੋਇ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ। ਦੁਖ ਪਰਾ ਸੁਖ ਕਰ ਲੈ ਜਾਇ। ਗੁਰਾਂ ਇਕ ਦੇ ਬੁਲਾਈ, ਸਭਨਾ ਜੀਆਂ ਕਾ ਏਕੋ ਦਾਤਾ।
ਵਿਚਾਰ। ਕਰਮੀ ਆਵੇ ਕਪੜਾ, ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨਾ ਜਾਇ ਕੀਤਾ ਨਾ ਹੋਇ, ਆਪੇ ਆਪ ਨਿਰੰਜਨ ਸੋਇ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ। ਦੁਖ ਪਰਾ ਸੁਖ ਕਰ ਲੈ ਜਾਇ। ਗੁਰਾਂ ਇਕ ਦੇ ਬੁਲਾਈ, ਸਭਨਾ ਜੀਆਂ ਕਾ ਏਕੋ ਦਾਤਾ।
ਜਿਉ ਕਸਤੂਰੀ ਅੰਬਰ ਨਾ ਜਾਣੇ, ਧਨ ਕਾ ਭਰਮ ਭੁਲਾਇਆ। ਅੰਮ੍ਰਿਤ ਤਜ ਬਿਖ ਚੰਦਰ ਤਤ।
ਦੀ ਜਾਗਦੀ ਜੋਤ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਰਮਦਾਸਪੁਰ ਦੇ ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਹੈ। ਵਿਸ਼ੇਸ਼ ਉਦਮ ਸੰਤ ਬਾਬਾ ਹਰਚਰਨ ਸਿੰਘ ਜੀ ਖਾਲਸਾ ਰਮਦਾਸਪੁਰ ਵਾਲੇ ਮਹਾਂਪੁਰਖਾਂ ਨੂੰ ਬਖਸ਼ਿਸ਼ ਕਰਕੇ ਆਪ ਜੀ ਨੇ ਅਗਵਾਈ ਦੇ ਕਰਕੇ ਨਿਰੰਤਰ ਮਹਾਨ ਕੀਰਤਨ ਦਰਬਾਰ, ਢਾਡੀ ਦਰਬਾਰਾਂ ਦੀਆਂ ਲੜੀਆਂ ਚਲਾਈਆਂ ਨੇ। ਉਹਨਾਂ ਲੜੀਆਂ ਤਹਿਤ ਸਮੂਹ ਇਲਾਕਾ ਨਿਵਾਸੀ, ਨਗਰ ਨਿਵਾਸੀ, ਹੁਸੈਨਪੁਰ ਲਾਲੋਵਾਲ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ, ਆਪ ਜੀਆਂ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਦੀ ਖੁਸ਼ੀ ਅੰਦਰ ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦਾ ਕੀਰਤਨ ਪਾਤਸ਼ਾਹ ਜੀ ਪ੍ਰਾਰੰਭ ਹੋਣਾ ਹੈ। ਸਤਿਗੁਰੂ ਜੀ ਕਿਰਪਾ ਕਰਨੀ, ਆਪਣੇ ਦਰ ਘਰ ਦੇ ਰਾਗੀ ਸਿੰਘਾਂ ਨੂੰ ਆਪਣਾ ਜਸ ਕੀਰਤੀ ਕਰਨ ਦੇ ਬਲ ਉਦਮ ਚਾਉ ਬਖਸ਼ਿਸ਼ ਕਰਨੇ।
ਸਜਣਾ, ਸਜਣਾ। ਟੁੱਟੋ ਨਹੀਂ
ਜਾਏ।
ਮਹਲਾ ਪਹਿਲਾ। ਦਇਆ ਕਪਾਹ ਸੰਤੋਖ ਸੁਧ ਜਤ ਗੰਢੀ ਸਤ ਵਟ। ਇਹੋ ਜਨੇਊ ਜੀ ਕਾ ਹੈ ਤਾਂ ਪਾਂਦੇ ਕੱਟ। ਨਾ ਇਹ ਟੁੱਟੈ, ਨਾ ਮਲ ਲਗੇ, ਨਾ ਇਹ ਜਲੇ ਜਾ ਜਾਏ। ਧੰਨ ਸੋ ਮਾਣਸ ਨਾਨਕਾ, ਜੋ ਕਲ ਚੱਲੇ।
ਲੱਖ ਜਾਰੀਆਂ ਲੱਖ ਕੁੜੀਆਂ ਲੱਖ ਗਾਲ, ਲੱਖ ਠਗੀਆਂ ਤਹ ਨਾਮੀਆਂ ਰਾਗ ਦ੍ਰਿਸ਼ਟੀ ਨਾਲ। ਤਖਤ ਪਾਉ ਕਤੀਏ ਬਾਮਣ ਵਟੇ ਆਏ। ਕੋ ਰਾਜ ਖਾਇਆ ਸਭ ਅੱਗੇ ਪਾਏ, ਹੋਏ ਪੁਰਾਣਾ ਸੁਟੀਐ।
ਇਹ ਜੀ ਲਾਸਟ ਵਾਲੇ ਹੁਣ ਮੱਖਣ ਵੀ ਆ ਗਿਆ, ਅਚਾਰ।
ਸਾਨੂੰ ਨਹੀਂ ਮਿਲਿਆ।
ਚਲੋ, ਅਸੀਂ ਬਾਅਦ ਚ ਮੱਖਣ ਹੀ ਖਾ ਲਾਂਗੇ ਇਕੱਲਾ।
ਅਸੀਂ ਦੁਬਾਰਾ ਕੇ ਛਕ ਲਾਂਗੇ ਘੁੰਮ ਘੁੰਮ ਕੇ।
ਮੱਖਣ ਨਾਲ ਖਾਣੇ ਪਰੌਂਠੇ ਤਾਂ ਦੇਖ ਲਓ। ਹਾਂਜੀ।